ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜਨਾਲੇ ਵਿੱਚ ਆ ਰਹੇ ਨੇ, ਰੈਲੀ ਕਰ ਰਹੇ ਨੇ, ਨਾਲ ਹੀ ਇੱਕ ਕਾਲਜ ਦਾ ਜਿਹੜਾ ਉਹ ਨੀਂਹ ਪੱਥਰ ਵੀ ਰੱਖਣ ਜਾ ਰਹੇ ਨੇ। ਉਹਨਾਂ ਨੂੰ ਮਿਲਣ ਵਾਸਤੇ ਜਿਹੜਾ ਕਿਸਾਨ ਨੇ ਉਹ ਅੱਗੇ ਆ ਰਹੇ ਨੇ, ਪਰ ਦੂਜੇ ਬੰਨੇ ਤੁਸੀਂ ਵੇਖ ਸਕਦੇ ਆ ਜਿਹੜੀ ਪੁਲਿਸ ਆ ਉਹ ਇੱਕ ਵੱਡੀ ਜਿਹੜੀ ਸਿਕਿਉਰਿਟੀ ਲਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਵੀ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਪਹਿਲਾਂ ਵੀ ਇਹਨਾਂ ਨੂੰ ਗੱਗੋਮਾਹਲ ਰੋਕਿਆ ਗਿਆ ਸੀ। ਇਹ ਨਾਕਾਬੰਦੀ ਉੱਥੋਂ ਜਿਹੜਾ ਬੈਰੀਕੇਡ ਸੀਗੇ ਪੰਜਾਬ ਪੁਲਿਸ ਦੇ ਉਹ ਤੋੜ ਕੇ ਅੱਗੇ ਵਧੇ ਨੇ। ਇਹਨਾਂ ਨਾਲ ਹੁਣ ਗੱਲ ਕਰਦੇ ਹਾਂ ਕੀ ਇਹਨਾਂ ਦੀ ਮੰਗ ਆ, ਕੀ ਕਿਉਂ ਇਹ ਮਿਲਣਾ ਚਾਹੁੰਦੇ ਨੇ ਮੁੱਖ ਮੰਤਰੀ ਨੂੰ, ਕੀ ਇਹਨਾਂ ਦੀ ਮੰਗ ਹੈਗੀ ਆ। ਭਾਜੀ, ਕੀ ਨਾਂ ਤੁਹਾਡਾ, ਕਿਹੜੀ ਤੁਹਾਡੀ ਜਥੇਬੰਦੀ ਆ?
ਮੈਂ ਪਲਵਿੰਦਰ ਸਿੰਘ ਮਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਪ੍ਰਧਾਨ। ਜਿਹੜਾ ਸਾਡੇ ਵੱਲੋਂ ਹੜ੍ਹ ਪੀੜਤ ਦੀਆਂ ਮੰਗਾਂ ਨੂੰ ਲੈ ਕੇ, ਹੜ੍ਹ ਪੀੜਤ ਦੀਆਂ ਮੰਗਾਂ ਨੂੰ ਲੈ ਕੇ ਅੱਜ ਭਗਵੰਤ ਮਾਨ ਨੂੰ ਸਵਾਲ ਪੁੱਛੇ ਜਾਣੇ ਸਨ, ਜਿਹੜਾ ਬਹੁਤ ਹੀ ਗੁਰਦਾਸਪੁਰ ਅੰਮ੍ਰਿਤਸਰ ਦੇ ਵਿੱਚ ਮਾਰ ਹੋਈ ਆ, ਨਾ ਸਾਨੂੰ ਘਰਾਂ ਦੇ, ਨਾ ਫਸਲਾਂ ਦੇ, ਨਾ ਕੱਚੀਆਂ ਹੋਰ ਕਿਸਮਾਂ ਦੀਆਂ ਪੈਲੀਆਂ ਦੇ, ਨਾ ਰੇਤਾ ਸਿਟਿੰਗ ਜਿਹੜਾ ਸੈਂਟਰ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ ਉਹ ਸਰਕਾਰ ਵੱਲੋਂ ਦਿੱਤਾ ਗਿਆ। ਡਰਾਮੇਬਾਜ਼ ਭਲੇ ਪਿੰਡ ਆਏ ਸੀ, ਉਹਦੇ ਵੰਡ ਕੇ ਚੈੱਕ, ਹਜੇ ਵੀ ਇਹ ਚੈੱਕ ਕਿਸਾਨਾਂ ਨੇ ਨਾਲ ਲਿਆਂਦੇ ਨੇ। ਇਸ ਰੋਸ ਦੇ ਵਜੋਂ ਅੱਜ ਜਾ ਰਹੇ ਆ। ਤੇ ਤੁਸੀਂ ਵੇਖਿਆ ਗੱਗੋਮਾਹਲ ਕਿੰਨੀ ਭਾਰੀ ਫੋਰਸ ਲਾ ਕੇ ਰੋਕਣ ਦੀ। ਇਹੋ ਹੀ ਭਗਵੰਤ ਮਾਨ ਆਣ ਕੇ ਸਾਡੇ ਨਾਲ ਚੀਮਾ ਖੁੱਡੀ ਪਰਾਲੀ ਵਾਲੇ ਮਸਲੇ ਧਰਨਿਆਂ 'ਚ ਬਹਿੰਦਾ ਹੁੰਦਾ, ਜਾਂ ਧਰਨੇ ਵਾਲਿਆਂ ਤੋਂ ਇੰਨਾ ਡਰ ਲੱਗਣ ਡਿਆ ਪਿਆ ਵੀ ਧਰਨੇ ਵਾਲਿਆਂ ਨੂੰ ਇੰਨਾ ਭਾਰੀ ਪੁਲਿਸ ਬਲ ਲਾ ਕੇ ਰੋਕਿਆ ਜਾ ਰਿਹਾ।
ਕਹਿੰਦੇ ਸੀ ਕਿ ਮੁਆਵਜ਼ਾ ਪਹਿਲਾਂ ਮਿਲੂਗਾ ਤੇ
ਹਾਂ, ਤੁਹਾਡੀ ਬਹੁਤ ਵਧੀਆ ਸਵਾਲ ਆ ਵੀ ਪਾਣੀ ਆਜੂ ਤੇ 20,000 ਰੁਪਏ ਤੁਹਾਡੇ ਅਕਾਊਂਟ 'ਚ ਪਾਓ, ਦੂਜੇ ਪੈਸੇ ਬਾਅਦ 'ਚ ਪਾਵਾਂਗੇ ਤੇ ਗਰਦੌਰੀ ਬਾਅਦ 'ਚ ਹੋਊਗੀ। ਇਹ ਹੁਣ ਸਾਰਾ ਹੀ ਜਿਹੜਾ ਮੁਆਵਜ਼ਾ 20,000 ਦਿੱਤਾ ਉਹ ਵੀ ਨਹੀਂ ਦਿੱਤਾ ਸਾਨੂੰ। ਆ ਸਾਰੇ ਇਧਰ ਹੜ੍ਹ ਪੀੜਤ ਕਿਸਾਨ ਨੇ, ਇਹਨਾਂ ਦੀ ਜਾਨ ਨੂੰ ਰੋ ਰਹੇ ਨੇ। ਸੰਸਥਾ ਨੇ, ਐਨਓਜੀਓ ਨੇ, ਜਥੇਬੰਦੀਆਂ ਨੇ ਫੜ ਕੇ ਬਾਂਹ ਲੋਕਾਂ ਦੀ ਕਣਕ ਬਜਾਤੀ, ਪਰ ਆਹ ਜਿਹੜੇ ਲੋਕ ਨੇ ਸਰਕਾਰੀ ਮੁਆਵਜ਼ਾ ਹਜੇ ਤੱਕ ਸਰਕਾਰ ਨੇ ਦਿੱਤਾ। ਉਹ ਸਵਾਲ ਪੁੱਛਣ ਜਾ ਰਹੇ ਤੇ ਉੱਧਰ ਵੇਖੋ ਕਿੰਨਾ ਭਾਰੀ ਪੁਲਿਸ ਬਲ ਲਾ ਦਿੱਤਾ ਗਿਆ ਵਾ ਵੀ ਰੋਕਣ ਲਈ, ਵੀ ਇੱਥੇ ਰੋਕਿਆ ਜਾਵੇ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਵੀ ਤੂੰ ਪਿੰਡਾਂ 'ਚ ਹੀ ਆਉਣਾ, ਉਹ ਸੱਥਾਂ 'ਚ ਹੀ ਆਉਣਾ ਜਿਹੜਿਆਂ ਦੀ ਗੱਲ ਕਰਦਾ ਨਾ, ਇਹ ਲੋਕ ਤੈਨੂੰ ਗਿੱਲੀਆਂ ਪਾਥੀਆਂ ਨਾਲ ਸਵਾਗਤ ਕਰਨਗੇ ਤੇਰਾ।
ਹੁਣ ਤੁਸੀਂ ਤੁਹਾਡੀ ਮੰਗ ਕੀ ਹੈਗੀ ਹੁਣ ਇਸ ਵੇਲੇ?
ਸਾਡੀ ਇਹੋ ਮੰਗ ਹੈ ਵੀ ਸਾਡੀ ਜਿਹੜੀ ਇੱਕ ਉੱਚ ਅਫਸਰਾਂ ਨਾਲ ਮੀਟਿੰਗ ਕਰਵਾਈ ਜੇ, ਜਿਹੜੇ ਮੁਆਵਜ਼ੇ ਲੋਕਾਂ ਦੇ ਉਹ ਪਾਏ ਜਾਣ, ਜਿਹੜੇ ਘਰ ਢਹਿ ਗਏ ਕਿਸਾਨਾਂ ਮਜ਼ਦੂਰਾਂ ਦੇ, ਉਹਨਾਂ ਦੀ ਮਤਲਬ ਪੋਰਟਲ ਖੋਲੀ ਜਾਵੇ। ਪੋਰਟਲ ਐਸਡੀਐਮ Ajnala ਬੰਦ ਕਰਕੇ ਬੈਠਾ ਵਾ। ਸਾਡੀ ਮੰਗ ਲੋਕਾਂ ਦੀ ਜਿਹੜੀਆਂ ਮੰਗਾਂ ਦੇ ਨਾਲ ਹੀ ਆ ਹੜ੍ਹ ਪੀੜਤ।
ਚਲੋ ਆਓ ਚੱਲਦੇ ਹਾਂ, ਇਹਨਾਂ ਦੇ ਨਾਲ ਚੱਲਦੇ ਹਾਂ ਕਿ ਦੇਖਦੇ ਹਾਂ ਵੀ ਪੁਲਿਸ ਜਿਹੜੀ ਆ ਉਹਨਾਂ ਵੱਲੋਂ ਜਿਹੜੇ ਵੱਡੇ ਬੈਰੀਕੇਡ ਜਿਹੜੇ ਲਗਾਏ ਗਏ ਨੇ, ਪੁਲਿਸ ਅਧਿਕਾਰੀ ਵੀ ਇਹਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੇ, ਕਿਉਂਕਿ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੱਗੇ ਨਹੀਂ ਵਧਣ ਦਿੱਤਾ। ਪਿੰਡ ਗੱਗੋਮਾਹਲ ਤੋਂ ਇਹ ਤੁਰੇ ਨੇ, ਉੱਥੇ ਵੀ ਬੈਰੀਕੇਡ ਲਗਾਏ ਗਏ ਸੀਗੇ ਪੁਲਿਸ ਵੱਲੋਂ, ਜਿਨ੍ਹਾਂ ਨੂੰ ਬੈਰੀਕੇਡਾਂ ਨੂੰ ਤੋੜ ਕੇ ਇਹ ਜਿਹੜੇ ਕਿਸਾਨ ਜਥੇਬੰਦੀ ਅੱਗੇ ਵਧੀ ਆ। ਹੁਣ ਪੁਲਿਸ ਵੱਲੋਂ ਵੀ ਇੱਕ ਜਿਹੜੀ ਕੰਧ ਆ ਉਹ ਪੂਰੀ ਬਣਾਈ ਗਈ ਆ ਤੇ ਵੇਖਦੇ ਹੁਣ ਪੁਲਿਸ ਜਿਹੜੀ ਹੈ ਉਹ ਇਹਨਾਂ ਨੂੰ ਰੋਕ ਪਾਉਂਦੀ ਹੈ ਜਾਂ ਕੀ ਇਹਨਾਂ ਦਾ ਜਿਹੜਾ ਫੈਸਲਾ ਹੁੰਦਾ ਉਹ ਵੇਖਦੇ ਆ, ਕਿਉਂਕਿ ਕਿਸਾਨ ਜਿਹੜੇ ਨੇ ਉਹ ਵੀ ਪੂਰੇ ਗੁੱਸੇ ਵਿੱਚ ਨੇ, ਆਪਣੀ ਹੱਕੀ ਮੰਗਾਂ ਮਨਵਾਉਣ ਨੂੰ ਬਿਲਕੁਲ ਤਿਆਰ ਬੈਠੇ ਨੇ। ਕਿਸਾਨ ਤੇ ਪੁਲਿਸ ਹੁਣ ਆਮੋ ਸਾਹਮਣੇ ਇੱਕ ਵਾਰੀ ਫੇਰ ਹੋਣ ਲੱਗੇ ਨੇ। ਵੇਖਦੇ ਆ ਕਿ ਕਿਸਾਨ ਤੇ ਪੁਲਿਸ ਹੁਣ ਇਹਨਾਂ ਵਿੱਚ ਕੀ ਫੈਸਲਾ ਹੁੰਦਾ ਜਾਂ ਕੀ ਇਹ ਧਰਨੇ ਤੇ ਬੈਠ ਜਾਂਦੇ ਨੇ ਜਾਂ ਅੱਗੇ ਵੱਧਦੇ ਨੇ, ਕਿਉਂਕਿ ਪੁਲਿਸ ਪੂਰੀ ਸਿਕਿਉਰਿਟੀ ਵਿੱਚ ਹੈ। ਪੁਲਿਸ ਵਾਲੇ ਵੀ ਅਧਿਕਾਰੀ ਜਿਹੜੇ ਨੇ ਉਹ ਵੀ ਅੱਗੇ ਮਿਲਣ ਲਈ ਅਗਾਂਹ ਵੱਧ ਰਹੇ ਨੇ। ਗੱਲ ਕਰਦੇ ਆ।
ਸਿੱਧੀ ਗੱਲ ਆ, ਮੰਗ ਪੱਤਰ ਦਿਓ, ਅਸੀਂ ਬੰਦੇ ਅਫਸਰ ਬੁਲਾ ਲੈਂਦੇ ਆ।
ਦੇਖੋ, ਅੱਗੇ ਨਹੀਂ ਜਾਣਾ ਅਸੀਂ। ਤੁਸੀਂ ਜਿਹੜੀ ਤੁਹਾਡੀਆਂ ਡਿਮਾਂਡਾਂ ਹੈਗੀਆਂ ਨੇ, ਉਹ ਤੁਸੀਂ ਦੱਸ ਦਿਓ, ਉਹ ਤੁਹਾਡੀਆਂ ਅਸੀਂ ਸਰਕਾਰ ਤੱਕ ਪਹੁੰਚਾ ਦਾਂਗੇ।
ਤੁਸੀਂ ਸਾਡੀ ਮੇਰੀ ਗੱਲ ਸੁਣ, ਕਿਸੇ ਵੀ ਸਰਕਾਰੀ ਅਧਿਕਾਰੀ ਨਾਲ ਜਾਂ ਉਹ ਉੱਚ ਅਫਸਰ ਨਾਲ ਜਿਹੜੀ ਇਹ ਮੀਟਿੰਗ ਹੈ ਸਾਡੀ ਉਹ ਕਰਵਾ ਦਿਓ, ਅਸੀਂ ਇੱਥੇ ਤੁਹਾਡੀ ਵੇਟ ਕਰ ਲੈਂਦੇ।
ਕੋਈ ਨਹੀਂ, ਕਰਾ ਦੇਣੇ, ਕਰਦੇ ਗੱਲ ਕਰ ਲੈਂਦੇ।
ਇਹ ਗੱਲ ਆ, ਹਾਂ ਤੁਸੀਂ ਗੱਲ ਕਰ ਲਓ, ਅਸੀਂ ਵੇਟ ਕਰ ਲੈਂਦੇ, ਜਾਂ ਫਿਰ ਸਾਡੀ ਮਜਬੂਰੀ ਹੋਊਗੀ ਗਾਂਹ ਵਧਣਾ ਜੇ ਤੁਸੀਂ ਮੀਟਿੰਗ ਨਾ ਕਰਵਾਈ ਤੇ।
ਕੋਈ ਨਹੀਂ, ਕੋਈ ਅਸੀਂ ਗੱਲ ਕਰ ਲੈਂਦੇ, ਕਿਹੜੀ ਗੱਲ ਕਰਨੀ ਕਰ ਲਾਂਗੇ।
ਹਾਂ ਇੱਥੇ ਆਪਾਂ ਚਲਾ ਲੈਂਦੇ, ਤੁਸੀਂ ਸਾਡੀ ਉੱਚ ਅਧਿਕਾਰੀ ਨਾਲ ਜਾਂ ਕੋਈ ਸਰਕਾਰ ਦੇ ਕੋਈ ਮਿਨਿਸਟਰ, ਕੋਈ ਚੀਫ ਸੈਕਟਰੀ, ਉਹਨਾਂ ਮੀਟਿੰਗ ਕਰਵਾਓ।
ਉਹ ਅਸੀਂ ਆਪਣੇ ਅਫਸਰ ਨਾਲ ਗੱਲ ਕਰ ਲੈਂਦੇ ਆਪਾਂ ਗੱਲ
ਕੱਲ ਅਸੀਂ ਵੇਟ ਕਰ ਲੈਂਦੇ ਇੱਥੇ।
ਨਹੀਂ, ਇੱਧਰ ਸਾਈਡ ਤੇ,
ਇੱਕ ਸਾਈਡ।
ਨਹੀਂ, ਐਸ ਸਾਈਡ ਤੇ, ਇਸ ਸਾਈਡ ਤੇ, ਇਸ ਸਾਈਡ ਤੇ ਹੁਣ ਸਾਡੀਆਂ ਗੱਡੀਆਂ ਵਾ, ਉਸ ਸਾਈਡ ਤੇ ਤੁਹਾਡੀ ਟ੍ਰੈਫਿਕ ਚੱਲਦੀ ਰਹੂਗੀ।
ਐ ਸਾਈਡ ਤੇ ਹੋ ਜਾਓ ਤੁਸੀਂ।
ਜਿੰਨਾ ਚਿਰ ਅਸੀਂ ਤੁਹਾਨੂੰ ਵਿਸ਼ਵਾਸ ਦਿੰਦੇ ਉਹਨਾਂ ਚਿਰ ਇਹ ਕੱਚਾ ਧਾਗਾ ਵੀ ਲਾ ਦੋਗੇ ਬੰਦੇ ਨਹੀਂ ਲੰਘਣਾ। ਜਦੋਂ ਅਸੀਂ ਕਵਾਂਗੇ ਫਿਰ ਬੱਸਾਂ ਵੀ ਲੰਘ ਜਾਣਗੀਆਂ। ਆ ਜਾਓ, ਚਲਾਓ ਤੁਸੀਂ, ਲਿਆਓ ਗੱਡੀ ਆਪਣੀ। ਚਲੋ।
ਕੀ ਫੈਸਲਾ ਹੋਇਆ ਸਰ? ਸਰ, ਕੀ ਫੈਸਲਾ ਹੋਇਆ ਜੀ ਅੱਜ ਕਿਸਾਨਾਂ ਦੇ ਨਾਲ?
ਨਹੀਂ, ਕੁਛ ਨਹੀਂ ਜੀ, ਇਹਨਾਂ ਦੀਆਂ ਕੋਈ ਆਪਣੀਆਂ ਮੰਗਾਂ ਹੈਗੀਆਂ ਨੇ ਤੇ ਉਹਦੇ ਸੰਬੰਧ 'ਚ ਤੁਸੀਂ ਸੁਣਿਆ ਹੀ ਆ ਜੋ ਆਖਿਆ ਮਾਹਲ ਸਾਹਿਬ ਨੇ, ਤੇ ਉਹ ਕੋਈ ਨਹੀਂ, ਸਾਡੇ ਸੀਨੀਅਰ ਅਧਿਕਾਰੀ ਜਿਹੜੇ ਆ ਉਹ ਆ ਕੇ ਇਹਨਾਂ ਤੋਂ ਮੰਗ ਪੱਤਰ ਲੈ ਲੈਣਗੇ।
ਠੀਕ ਹੈ, ਤਾਂ ਜਿੱਦਾਂ ਸੁਣਿਆ ਕਿ ਪੁਲਿਸ ਅਧਿਕਾਰੀ ਕਹਿ ਰਹੇ ਨੇ ਵੀ ਸੀਨੀਅਰ ਅਧਿਕਾਰੀਆਂ ਦੀ ਨੌਲੇਜ ਵਿੱਚ ਇਹ ਗੱਲ ਲਿਆਂਦੀ ਜਾ ਰਹੀ ਹੈ, ਤਾਂ ਜੋ ਇਹ ਜਿਹੜੇ ਫੈਸਲੇ, ਜਿਹੜਾ ਜੋ ਵੀ ਕਿਸਾਨ ਨੇ ਇਹਨਾਂ ਦੀ ਜਿਹੜੀ ਮੰਗਾਂ ਹੈ ਉਹ ਸੀਨੀਅਰ ਅਧਿਕਾਰੀਆਂ ਨੂੰ ਦੱਸੀਆਂ ਜਾਣ ਤੇ ਇਹਦਾ ਕੋਈ ਹੱਲ ਕੀਤਾ ਜਾਵੇ। Varinder Sharma, PTC news, Ajnala.